ਆ ਜਾਓ ਸੋਹਣਿਓ, ਸਵਰਾਜ ਦੇ ਤੁਹਾਨੂੰ ਜਿਹੜੇ ਆਉਣ ਵਾਲੇ ਪੰਜ ਟਰੈਕਟਰ ਨੇ ਉਹਨਾਂ ਦੇ ਦਰਸ਼ਨ ਕਰਾਈਏ। ਜਿੱਦਾਂ ਤੁਸੀਂ ਥੰਬਨੇਲ 'ਚ ਦੇਖ ਰਹੇ ਹੋ, ਇੱਕ, ਦੋ, ਤਿੰਨ, ਚਾਰ, ਪੰਜ, ਇਹ ਆਉਣ ਵਾਲੇ ਇੱਕ ਸਾਲ ਦੇ ਵਿੱਚ ਆ ਜਾਣੇ ਨੇ। ਕਿਹੜੇ ਕਿਹੜੇ ਟਰੈਕਟਰ ਨੇ, ਕਿਹੜੀਆਂ ਕਿਹੜੀਆਂ ਸਹੂਲਤਾਂ ਦੇ ਨਾਲ ਲੈਸ ਨੇ, ਵੀਡੀਓ ਦੇ ਵਿੱਚ ਕਰੋ ਜੀ ਦਰਸ਼ਨ ਕਿਰਨ। ਸਤਿ ਸ਼੍ਰੀ ਅਕਾਲ ਜੀ ਸੋਹਣਿਓ ਸਾਰਿਆਂ ਨੂੰ। ਹੋਰ ਦੇਵਤਿਓ, ਠੀਕ ਠਾਕ ਹੋ? ਆਪਾਂ ਟਰੈਕਟਰਾਂ ਦੀਆਂ ਗੱਲਾਂ ਤਾਂ ਰੋਜ਼ ਕਰਦੇ ਹੀ ਰਹਿੰਦੇ ਆ, ਪਰ ਜਿਹੜੀਆਂ ਅੱਜ ਗੱਲਾਂ ਹੋਣੀਆਂ ਨੇ ਉਹ ਤੁਹਾਡੇ ਫਿਊਚਰ ਦੇ ਜਿਹੜੇ ਪ੍ਰੋਜੈਕਟ ਨੇ ਸਵਰਾਜ ਦੇ, ਉਹਨਾਂ ਤੇ ਹੋਣੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਟਰੈਕਟਰ ਨੇ ਸਵਰਾਜ ਲਾਂਚ ਕਰ ਰਿਹਾ। ਬਹੁਤ ਧੜੱਲੇਦਾਰ ਟਰੈਕਟਰ ਜਿਹੜੇ ਨੇ ਉਹ ਆ ਰਹੇ ਨੇ। ਤੇ ਅਗਲੀ ਗੱਲ ਆ ਵੀ ਇਹਦੇ ਆਪਾਂ ਦੋ ਤਿੰਨ ਪਾਰਟ ਕਰਾਂਗੇ, ਇੱਕ ਪਾਰਟ 'ਚ ਇਹ ਲੋਟ ਨਹੀਂ ਆਉਣਾ। ਇਸ ਵੀਡੀਓ ਦੇ ਵਿੱਚ ਜਿਹੜੇ ਮੇਨ ਪੰਜ ਟਰੈਕਟਰ ਫਿਊਚਰ ਦੇ ਵਿੱਚ ਆਉਣ ਵਾਲੇ ਨੇ ਉਹਨਾਂ ਤੇ ਆਪਾਂ ਗੱਲ ਕਰਾਂਗੇ। ਅਗਲੀ ਮੇਰੀ ਬੇਨਤੀ ਇਹ ਆ ਕਿ ਵੀਰ ਬਣ ਕੇ ਫੋਨ ਕਰ ਕਰਕੇ ਬਾਰ-ਬਾਰ ਨਾ ਪੁੱਛਿਓ ਵੀ ਕਦੋਂ ਆ ਰਿਹਾ, ਕਦੋਂ ਆ ਰਿਹਾ। ਇਹਨਾਂ ਨੂੰ ਸਾਲ ਪਲੱਸ ਲੱਗਣਾ, ਛੱਬੀ ਛੱਬੀ ਦੇ ਮੰਨ ਕੇ ਚੱਲੋ ਜਿਹੜੇ ਪ੍ਰੋਜੈਕਟ ਨੇ ਉਹ ਨੇ। ਦੇਖੋ, ਇੱਕ ਤਾਂ ਸਿੱਧੀ ਜੀ ਗੱਲ ਆ ਕਿ ਜਿਹੜਾ ਫੇਜ਼ ਆ ਬੀ ਐਸ ਫੋਰ ਦਾ ਉਹ ਬਦਲਣ ਲੱਗਿਆ, ਜਿਹੜੇ ਪੰਜਾਹ ਪਾਵਰ ਤੋਂ ਥੱਲੇ ਵਾਲੇ ਟਰੈਕਟਰ ਨੇ ਉਹ ਸੀ ਆਰ ਡੀ ਹੋਣੇ ਹੀ ਹੋਣੇ ਨੇ। ਇਸ ਕਰਕੇ ਕੰਪਨੀ ਨੇ ਤਿਆਰੀ ਬੰਨ ਲਈ, ਕਮਰ ਕੱਸਾ ਕੱਸ ਲਿਆ ਵੀ ਜਿਹੜੇ ਆਪਣੇ ਛੋਟੇ ਇੰਜਣ ਨੇ ਉਹਨਾਂ ਨੂੰ ਆਪਾਂ ਪਹਿਲਾਂ ਹੀ ਸੀ ਆਰ ਡੀ ਚ ਤਿਆਰ ਕਰਕੇ ਖੜਾ ਲਈਏ, ਰਾਈਟ। ਹੁਣ ਸਭ ਤੋਂ ਪਹਿਲਾ ਜਿਹੜਾ ਟਰੈਕਟਰ ਆ ਸੀ ਆਰ ਡੀ ਅੱਠ ਸੌ ਪਚਵੰਜਾ ਜਿਹੜਾ ਤੁਹਾਡਾ, ਇਹ ਸੀ ਆਰ ਡੀ ਦੇ ਵਿੱਚ ਹੋ ਜਾਣਾ। ਜਿਵੇਂ ਦੂਜਾ ਟਰੈਕਟਰ ਆ ਸੀ ਆਰ ਡੀ I engine ਇਹਦਾ, ਪਿੱਛੋਂ ਐਪੀਸਾਈਕਲਿਕ ਵੀ ਹੋ ਸਕਦਾ। ਹੁਣ ਐ ਹੁੰਦਾ ਵੀ ਮਾਡਲ ਬਹੁਤ ਹੋ ਜਾਂਦੇ ਨੇ, ਹੋ ਸਕਦਾ ਪਿੱਛੋਂ ਪਲੈਂਟਰੀ ਵਾਲਾ ਆਵੇ ਜਾਂ ਦੂਜੇ ਵਾਲਾ ਵੀ ਆ ਜਾਵੇ, ਸੈਂਟਰ ਗੇਅਰ ਆ ਜਾਵੇ, ਲੋ ਹਾਈ ਆ ਜਾਵੇ, ਉਹ ਬਹੁਤ ਸਾਰੇ ਮਾਡਲ ਨੇ, ਉਹਨਾਂ ਤੇ ਵੀ ਆਪਾਂ ਅਲੱਗ ਤੋਂ ਗੱਲ ਕਰਾਂਗੇ। At the end of the day ਜਿਹੜਾ ਅੱਠ ਸੌ ਪਚਵੰਜਾ ਉਹਨੇ ਤੁਹਾਨੂੰ ਸੀ ਆਰ ਡੀ I ਦੇ ਵਿੱਚ ਹੋ ਜਾਣਾ ਤਾਂ ਬਹੁਤ ਵਧੀਆ ਪਰਫਾਰਮੈਂਸ ਆ। ਇੱਕ ਗੱਲ ਇਹਦੇ ਨਾਲ ਮੈਂ ਥੋੜੀ ਜਿਹੀ ਜੋੜੂੰਗਾ, ਬਹੁਤ ਲੋਕਾਂ ਨੂੰ ਇਹ ਆ ਵੀ ਜੇ swaraj ਅੱਠ ਸੌ ਪਚਵੰਜਾ ਸੀ ਆਰ ਡੀ ਹੋ ਗਿਆ ਹਨਾ, ਪਲੱਸ ਐਪੀਸਾਈਕਲਿਕ ਹੋ ਗਿਆ, ਸੀ ਆਰ ਡੀ ਤਾਂ ਚਲੋ ਅਲੱਗ ਵਿਸ਼ਾ ਰਹਿ ਗਿਆ, ਵੀ ਟਰੈਕਟਰ 'ਚ ਫੁਰਤੀ ਮਰ ਜੂਗੀ, ਚੁਸਤੀ ਨਹੀਂ ਰਹਿਣੀ। ਬ੍ਰਦਰ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਜਿਹੜਾ ਉਹ ਢਾਂਚਾ ਲਾਉਣ ਲੱਗੇ ਨੇ ਉਹ ਨੌ ਸੌ ਉਣਹੱਤਰ ਜਾਂ ਤਰੇਹਠ ਵਾਲਾ ਢਾਂਚਾ ਨਹੀਂ, ਉਹ ਬਹੁਤ ਛੋਟਾ ਕੰਪੈਕਟ ਢਾਂਚਾ ਲਾਉਣਾ ਜਿਹਦੇ ਨਾਲ ਜ਼ੋਰ ਵਧਣਾ ਹੈ ਟਰੈਕਟਰ ਦਾ, ਸਮਝਦੇ ਹੋ? ਪੀਟੀਓ ਪਾਵਰ ਵੀ ਵਧਣੀ ਆ, ਜ਼ੋਰ ਵੀ ਵਧਣਾ, ਦੋਏ ਚੀਜ਼ਾਂ ਵਧਣੀਆਂ ਨੇ। ਉਹ ਕਿਵੇਂ ਵਧਣੀਆਂ ਨੇ ਉਹਦੇ ਤੇ ਵੀ ਆਪਾਂ ਅਲੱਗ ਤੋਂ ਰੀਲ ਪਾ ਲਾਂਗੇ ਜਾਂ ਵੀਡੀਓ ਪਾ ਲਾਂਗੇ। ਅਗਲੀ ਗੱਲ ਆ ਸੋਹਣਿਓ ਸੱਤ ਸੌ ਚੁਤਾਲੀ, ਤੁਹਾਡਾ ਸੱਤ ਸੌ ਚੁਤਾਲੀ ਵੀ ਤੁਹਾਡਾ ਸੀ ਆਰ ਡੀ ਹੋ ਜਾਣਾ, ਜਿੱਦਾਂ ਦੇ ਹੁਣ ਮਾਡਲਾਂ ਚ ਆਉਂਦਾ, ਹੋ ਸਕਦਾ ਕੱਲ੍ਹ ਕਲਾਲ ਨੂੰ ਮਾਡਲ ਬਦਲ ਜਾਣ, ਆਪਾਂ ਕਹਿ ਨਹੀਂ ਸਕਦੇ।
ਅਗਲਾ ਜਿਹੜਾ ਤੀਜਾ ਟਰੈਕਟਰ ਆ ਤੁਹਾਡਾ, ਉਹ ਵੱਡੀ ਪਾਵਰ ਦਾ ਆਉਣਾ, ਪਝੱਤਰ ਦਾ ਆ ਜਾਵੇ, ਨੱਬੇ ਦਾ ਆ ਜਾਵੇ, ਸੌ ਦਾ ਆ ਜਾਵੇ। ਮੈਨੂੰ ਲੱਗਦਾ ਕਿ ਪਝੱਤਰ ਤੋਂ ਨੱਬੇ ਦੇ ਵਿੱਚ ਵਿੱਚ ਆਊਗਾ, ਕਿਉਂਕਿ ਫੈਕਟ ਕੀ ਆ, ਜਿਹੜਾ ਆਪਣਾ ਨੌ ਸੌ ਤਰੇਹਠ ਵਾਲਾ ਇੰਜਣ, ਨੌ ਸੌ ਤਰੇਹਠ ਇੱਕ ਟੈਸਟਿੰਗ ਇੰਜਣ ਆ ਜਿਹੜਾ C R D ਵਾਲਾ, ਉਹ ਜਿਹੜਾ ਇੰਜਣ ਆ ਉਹਦੇ ਤੋਂ ਕੰਪਨੀ ਜਿਵੇਂ ਮਰਜ਼ੀ ਨੱਬੇ ਪਾਵਰ ਦੇ ਟਰੈਕਟਰ ਵਾਲਾ ਕੰਮ ਲੈ ਲਵੇ, ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਅਠੱਤੀ ਸੌ ਵੀਹ ਸੀਸੀ ਆ। ਹੁਣ ਜੇ ਆਪਾਂ ਦੂਜੇ ਟਰੈਕਟਰਾਂ ਨਾਲ ਕੰਪੇਅਰ ਕਰੀਏ, ਨੱਬੇ ਨੱਬੇ ਪਾਵਰ 'ਚ ਤਾਂ ਹੁਣ ਜੇਡੀ ਆਉਂਦਾ ਹੀ ਆ, ਉਨੱਤੀ ਸੌ ਸੀਸੀ ਆ ਕੁੱਲ। ਅਠੱਤੀ ਸੌ ਵੀਹ ਨੂੰ ਨੱਬੇ ਪਾਵਰ ਕਰਨਾ ਕੀ ਔਖਾ? ਵੈਸੇ ਮੇਰਾ ਤਾਂ ਇਹ ਮੰਨਣਾ ਵੀ ਸੌ ਪਲੱਸ ਵੀ ਹੋ ਜਾਊਗਾ, ਉਹ ਵੀ C R D I 'ਚ। D I 'ਚ ਤਾਂ ਚਲੋ ਦਿੱਕਤ ਆ ਜਾਂਦੀ ਆ, C R D I 'ਚ ਕੋਈ ਤਿਆਰੀ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਜਿਹੜਾ ਅਠੱਤੀ ਵੀਹ ਆ ਆਪਣਾ ਨੌ ਸੌ ਤਰੇਹਠ, ਉਹਦੇ ਜਦੋਂ ਮਰਜ਼ੀ ਟਰਬੋ ਲਾ ਕੇ ਇੱਕ ਵੱਡੀ ਪਾਵਰ ਦਾ ਟਰੈਕਟਰ ਤਿਆਰ ਕਰ ਲੈਣ, ਤਾਂ ਇੱਕ ਹੋਲਡ ਆ, ਜਿੰਨਾ ਚਿਰ ਮਰਜ਼ੀ ਕਰਕੇ ਰੱਖ ਲੈਣ, ਉਹ ਮੈਟਰ ਨਹੀਂ ਕਰਦਾ। ਅਗਲੀ ਗੱਲ ਆ ਟਰਾਂਸਮਿਸ਼ਨ ਦੀ। ਜਿਹੜਾ ਟਰਾਂਸਮਿਸ਼ਨ ਆ ਨੌ ਸੌ ਤਰੇਹਠ ਉਣਹੱਤਰ ਵਾਲਾ, ਇਹ ਨੱਬੇ ਪਾਵਰ ਤੱਕ ਕੇ ਬਣਾਇਆ ਇਹਨਾਂ ਨੇ ਵੀ ਜਿਵੇਂ ਮਰਜ਼ੀ ਅਸੀਂ ਸੌ ਪਾਵਰ ਦੇ ਟਰੈਕਟਰ ਤੇ ਲਾ ਦਈਏ, ਐਡਾ ਹੈਵੀ ਡਿਊਟੀ ਇਹ ਟਰਾਂਸਮਿਸ਼ਨ, ਇਸੇ ਕਰਕੇ ਇਹਦਾ ਟਰੈਕਟਰ ਦੂਜੇ ਲੋਡ ਲੈਂਦੇ ਨੇ। ਠੀਕ ਆ ਜੀ, ਚਲੋ ਅਗਲਾ ਆ ਗਿਆ ਹੁਣ ਆਪਣਾ ਜੀ ਚੌਥਾ ਟਰੈਕਟਰ, ਸਭ ਤੋਂ ਕਰੀਨਿਕ ਟਰੈਕਟਰ, ਉਹ ਆ ਜੀ ਸੱਤ ਸੌ ਪੈਂਤੀ X T four wheel drive ਪੰਤਾਲੀ ਹਾਰਸ ਪਾਵਰ ਦੇ ਵਿੱਚ। ਸਭ ਤੋਂ ਬੈਸਟ ਉਹ ਆਲੂ ਵਾਲੇ ਵੀਰਾਂ ਲਈ ਆਪਸ਼ਨ ਹੋਊਗਾ ਜਿਹੜਾ ਸੱਤ ਸੌ ਪੈਂਤੀ X T ਪੰਤਾਲੀ H P ਵਾਲਾ, ਉਹ ਤਾਂ ਮੇਰਾ ਖਿਆਲ ਹੈ ਵੀ ਹੋ ਸਕਦਾ ਪੰਦਰਾਂ ਵੀਹ ਦਿਨ ਤੱਕ ਹੀ ਆ ਜਾਵੇ, ਜਾਂ ਮਾਰ ਮੈਨੂੰ ਲੱਗਦਾ ਵੀ ਮਾਰਚ ਤੱਕ ਛੱਡ ਦੇਣਗੇ, ਬੜੇ ਆਰਾਮ ਨਾਲ ਛੱਡਣਗੇ ਮਾਰਚ ਤੱਕ। ਮਾਰਚ ਆ ਗਿਆ, ਸੌਰੀ, ਅਪ੍ਰੈਲ ਤੱਕ, ਅਪ੍ਰੈਲ ਤੱਕ ਉਹ ਲਾਂਚ ਹੋ ਜਾਣਾ, ਕਿਉਂਕਿ ਉਹ ਤਾਂ ਤਿਆਰੀ ਹੈ, ਤਿਆਰ ਆ, ਪੂਰਾ ਬਣ ਗਿਆ ਹੋਇਆ, ਆਰ ਐਨ ਡੀ ਉਹਦੀ ਡਨ ਆ। ਮਤਲਬ ਇੰਨਾ ਕੁ ਵਧੀਆ ਟਰੈਕਟਰ ਆ ਉਹ, ਛੋਟਿਆਂ 'ਚ ਛੋਟਾ, ਵੱਡਿਆਂ 'ਚ ਵੱਡਾ। ਹੁਣ ਇਹਦੇ 'ਚ ਤੁਹਾਡੇ ਕੋਲ ਤਿੰਨ ਆਪਸ਼ਨ ਹੋ ਜਾਣੇ ਨੇ, ਸੱਤ ਸੌ ਪੈਂਤੀ X T, ਸੱਤ ਸੌ ਚੁਤਾਲੀ, ਅੱਠ ਸੌ ਪਚਵੰਜਾ। ਇਹ ਆਲਮੋਸਟ ਨੇੜੇ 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 ਪਾਵਰ ਦੇ ਟਰੈਕਟਰ ਨੇ, ਰਾਈਟ? ਪਰ ਇੱਕ ਪੰਜਵਾਂ ਹਲੇ ਹੋਰ। ਹਾਂ ਭਾਈ ਗੱਭਰੂ, ਪੰਜਵਾਂ ਤੁਹਾਡਾ ਆ ਗਿਆ ਸੱਤ ਸੌ ਜਿਹੜਾ ਬਿਆਲੀ ਆ, ਸੰਤਾਲੀ ਪਾਵਰ ਦੀ ਕੈਟਾਗਰੀ ਵਾਲਾ। ਉਹ ਟਰੈਕਟਰ ਆ ਜਿਹੜਾ ਬਹੁਤਾ ਟੌਪ ਦਾ ਟਰੈਕਟਰ ਆ, ਸੰਤਾਲੀ ਪਾਵਰ ਦੀ ਕੈਟਾਗਰੀ 'ਚ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ। ਉਹ ਵੀ ਫੁੱਲੀ ਲੋਡਡ ਟਰੈਕਟਰ ਆ, ਮੰਨ ਕੇ ਚਲੋ ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਆਈ ਪੀ ਟੀ ਓ, ਸਾਰੀਆਂ ਸਹੂਲਤਾਂ ਦੇ ਨਾਲ ਲੈਸ ਆ। ਸੈਂਟਰ ਗੇਅਰ ਲੈ ਲਓ, ਸਾਈਡ ਗੇਅਰ ਲੈ ਲਓ, ਠੀਕ ਆ ਜੀ। ਇਹ ਤਾਂ ਹੋ ਗਿਆ ਆਪਣੇ ਪੰਜ ਟਰੈਕਟਰ। ਇੱਕ ਛੇਵਾਂ ਟਰੈਕਟਰ ਹਲੇ ਇਹ ਜਿਹੜਾ ਖੋ ਗਿਆ, ਕਿਤੇ ਲੱਭਦਾ ਨਹੀਂ। ਮੈਂ ਇੱਕ ਟਰੈਕਟਰ ਚਲਾ ਕੇ ਦੇਖਿਆ ਸੀ ਨੌ ਸੌ ਸੱਠ, ਉਹ ਟਰੈਕਟਰ ਜਿੰਨਾ ਮੈਨੂੰ ਅੱਜ ਤੱਕ ਸਵਰਾਜ ਦਾ ਕੋਈ ਜਾਨਦਾਰ ਟਰੈਕਟਰ ਨਹੀਂ ਲੱਗਿਆ। ਟਰਾਲੀ ਤੇ ਚਲਾ ਕੇ ਦੇਖਿਆ ਸੀ, ਇੰਨੀ ਕੁ ਜ਼ਿਆਦਾ ਪਰਫਾਰਮੈਂਸ ਆ ਨੌ ਸੌ ਸੱਠ। ਹੋ ਸਕਦਾ ਹੁਣ ਉਹਦਾ ਨੌ ਜਿਹੜਾ ਮਰਜ਼ੀ ਰੱਖ ਲੈਣ, ਵੈਸੇ ਮੈਨੂੰ ਤਾਂ ਉਹ ਨੌ ਸੌ ਸੱਠ ਹੀ ਲੱਗਦਾ। C R D ਇਹੋ ਇੰਜਣ ਸੀ, ਜਮੀ ਅੱਠ ਸੌ ਪਚਵੰਜਾ ਟਾਈਪ, ਪਿੱਛੋਂ ਸੀਗਾ ਐਪੀ ਸਾਈਕਲ ਇੱਕ। ਇੰਨੀ ਕੁ ਸਲ ਦੀ ਬੈਕਅਪ ਟਾਰਕ ਸੀ ਟਰੈਕਟਰ ਦੀ, ਤੁਸੀਂ ਇਮੇਜਿਨ ਹੀ ਨਹੀਂ ਕਰ ਸਕਦੇ ਵੀ ਇਹ ਟਰੈਕਟਰ ਇੰਨਾ ਵੀ ਜ਼ੋਰ ਲਾ ਸਕਦਾ। ਪਿੱਛੋਂ ਜਿਹੜਾ ਉਹਦਾ ਢਾਂਚਾ ਸੀ ਉਹ ਉਣਹੱਤਰ ਤਰੇਹਠ ਨਾਲੋਂ ਬਹੁਤ ਹੌਲਾ ਕੀਤਾ ਹੋਇਆ ਸੀ। ਉਹ ਟਰੈਕਟਰ ਮੈਨੂੰ ਤਿੰਨ ਚਾਰ ਸਾਲ ਹੋ ਗਏ, ਮੈਨੂੰ ਉਹ ਕਦੇ ਮੁੜ ਕੇ ਟਰੈਕਟਰ ਨਹੀਂ ਲੱਭਿਆ ਵੀ ਕਿੱਥੇ ਚਲਿਆ ਗਿਆ। ਪਤਾ ਨਹੀਂ ਤਾਂ ਉਹਦੇ ਤੇ ਕੀ ਆਰ ਐਨ ਡੀ ਕੰਪਨੀ ਕਰ ਰਹੀ ਆ ਜਾਂ ਕੀ ਹੋ ਰਹੀ, ਉਹ ਤਾਂ ਗਾਇਬ ਹੀ ਕਰਤਾ ਇਹਨਾਂ ਨੇ।
ਉਹ ਇੰਨਾ ਕੁ ਜਾਨਦਾਰ ਟਰੈਕਟਰ ਆ ਜਿੰਨੇ ਅੱਜ ਤੱਕ ਸਵਰਾਜ ਦੇ ਟਰੈਕਟਰ ਆਏ ਨੇ। ਪਰ ਆਪਾਂ ਲਿਸਟ 'ਚ ਉਹਨੂੰ ਬਾਹਰ ਰੱਖ ਰਹੇ ਆ, ਆਪਾਂ ਤਾਂ ਪੰਜ ਦੂਜਿਆਂ ਦੀ ਉਹ ਗੱਲ ਕਰਨੀ ਆ, ਉਹਦੀ ਆਪਾਂ ਹੋਰ ਇਹਦੇ ਭਾਗ ਕਰ ਲਾਂਗੇ, ਫੇਰ ਕਿਤੇ ਗੱਲ ਕਰ ਲਾਂਗੇ। ਇੰਨਾ ਕੁ ਜਾਨਦਾਰ ਟਰੈਕਟਰ ਸੀ, ਜਿੰਨੇ ਸਵਰਾਜ ਦੇ ਟਰੈਕਟਰ ਆਏ ਨੇ, ਮੈਨੂੰ ਉਹ ਟਰੈਕਟਰ ਵਰਗਾ ਅੱਜ ਤੱਕ ਕੋਈ ਟਰੈਕਟਰ ਨਹੀਂ ਲੱਗਿਆ ਜਿੰਨੀ ਉਹਦੀ ਪਰਫਾਰਮੈਂਸ ਸੀ। ਨਾ ਉਨੀ ਕਦੇ ਮੈਨੂੰ ਉਣਹੱਤਰ ਦੀ ਲੱਗੀ ਆ, ਨਾ ਕਦੇ ਅੱਠ ਸੌ ਪਚਵੰਜਾ ਦੀ ਲੱਗਿਆ, ਉਹਦਾ ਪਤਾ ਹੀ ਨਹੀਂ ਉਹ 'ਚ ਮਾਂ ਦੇ ਪੁੱਤ 'ਚ ਕੀ ਠੋਕਿਆ ਹੋਇਆ ਸੀ। ਠੀਕ ਹੈ ਜੀ। ਤੋ ਇਹ ਹੈਗੇ ਸੀ ਪੰਜ ਟਰੈਕਟਰ ਜਿਹੜੇ ਇਨ ਫਿਊਚਰ ਆਉਣੇ ਨੇ। ਟਰੈਕਟਰ ਹੋਰ ਵੀ ਆਉਣੇ ਨੇ, ਉਹਨਾਂ ਦੀ ਆਪਾਂ ਕਿਤੇ ਅਲੱਗ ਤੋਂ ਗੱਲ ਕਰ ਲਾਂਗੇ, ਇਹਦੇ 'ਚ ਆਪਾਂ ਨੇ ਪੰਜੇ ਰੱਖੇ ਨੇ। ਹੁਣ ਥੋੜੀ ਜਿਹੀ ਗੱਲ ਕਰ ਲੈਂਦੇ ਆਪਾਂ ਅੱਠ ਸੌ ਪਚਵੰਜਾ ਜਿਹੜਾ ਹੁਣ ਫਿਊਚਰ 'ਚ ਆ ਰਿਹਾ। ਬ੍ਰਦਰ ਬੇਨਤੀ ਮੇਰੀ ਇਹ ਆ, ਬਹੁਤ ਫੋਨ ਆਈ ਜਾਂਦੇ ਨੇ, ਬਾਈ ਯਾਰ ਕਦ ਆਊਗਾ ਕਦ ਆਊਗਾ। ਵੀਰੇ ਅਪ੍ਰੈਲ ਦੇ ਵਿੱਚ ਉਹਦੇ ਸੱਤਰ ਪਰਸੈਂਟ ਚਾਂਸਸ ਨੇ, ਸੱਤਰ ਪਰਸੈਂਟ ਆਪਾਂ ਚਾਂਸ ਗਿਣ ਲੈਂਦੇ ਆ, ਤੇ ਤੀਹ ਪਰਸੈਂਟ ਚਾਂਸਸ ਹੈਗੇ ਨੇ ਕਿ ਹੋ ਸਕਦਾ ਉਹ ਲੇਟ ਹੋ ਜਾਵੇ ਟਰੈਕਟਰ। ਤੀਹ ਪਰਸੈਂਟ, ਸੱਤਰ ਪਰਸੈਂਟ ਹੈਗਾ ਚਾਂਸਸ ਵੀ ਆ ਜਾਊਗਾ, ਹੋ ਸਕਦਾ ਤੀਹ ਪਰਸੈਂਟ ਲੇਟ ਹੋ ਜਾਵੇ। ਮੈਂ ਸਾਰੇ ਫਾਰਮਰ ਵੀਰਾਂ ਨੂੰ ਇਹੀ ਬੇਨਤੀ ਕਰਦਾ, ਜੇ ਤੁਸੀਂ ਵੀਰੇ ਟਰੈਕਟਰ ਲੈਣਾ ਹੈ, ਆਪਣਾ ਕੰਮ ਨਾ ਖੜਾਓ। ਹਾਂ, ਜੇ ਤੁਹਾਨੂੰ ਕੰਮ ਹੈ ਨਹੀਂਗਾ ਤੁਸੀਂ ਹੋਲਡ ਕਰ ਸਕਦੇ ਹੋ, ਚਾਹੇ ਦਸ ਦਿਨ ਦਸ ਦਿਨ ਆ ਗਿਆ, ਚਾਹੇ ਦੋ ਮਹੀਨੇ ਤਿੰਨ ਚਾਰ ਹੋਲਡ ਕਰੀ ਰੱਖੋ ਜੇ ਤੁਹਾਨੂੰ ਕੋਈ ਕੰਮ ਹੈ ਨਹੀਂ। ਜੇ ਯਾਰ ਤੁਸੀਂ ਕੰਮ ਦਾ ਹੀ ਨੁਕਸਾਨ ਕਰ ਲਿਆ, ਉਹਦਾ ਵੀ ਕੀ ਆਪਾਂ ਉਹਨੂੰ ਵੀ ਸਿਆਣਪ ਮੰਨਾਂਗੇ। ਬਾਕੀ ਅੱਠ ਸੌ ਪਚਵੰਜਾ ਦਾ ਇਹ ਆ, ਜੇ ਤੁਸੀਂ ਲੈ ਲਿਆ ਇਹਦਾ ਬੀਹੇ ਤੀਹੇ ਦੇ ਘਾਟੇ ਨਾਲ ਦੁਬਾਰੇ ਕੱਟ ਕੇ ਜਾਂ ਮਰਜ਼ੀ ਫੇਰ ਲੈ ਲਾ। ਇਹ ਕਿਹੜਾ ਕੋਈ ਇਹ ਆ ਵੀ ਬਹੁਤ ਜ਼ਿਆਦਾ ਰੇਟ ਤੋੜ ਦਿੰਦਾ ਹੈ ਨਾ। ਹੁਣ ਡਿਪੈਂਡ ਇਹ ਕਰਦਾ ਵੀ ਕੰਪਨੀ ਦਾ ਕੀ ਡਿਸੀਜਨ ਆ। ਟਰੈਕਟਰ ਦਾ ਆਲਮੋਸਟ ਆਲਮੋਸਟ ਤਿਆਰ ਆ, ਉਹਦੇ 'ਚ ਜਿਹੜੇ ਹੁਣ ਹੋਰ ਇਹਨਾਂ ਹੁਣ ਮੀਟਿੰਗ ਲੰਘ ਕੇ ਗਈ ਆ, ਉਹਦੇ 'ਚ ਜਿਹੜੇ ਇਹਨਾਂ ਨੂੰ ਸੁਧਾਰ ਗਿਣਾ ਕੇ ਗਏ ਨੇ, ਇਹਨਾਂ ਨੇ ਫਾਰਮਰਸ ਬੁਲਾਏ ਸੀ, ਉਹਨਾਂ ਤੇ ਹੁਣ ਦੇਖਦੇ ਆ ਕੰਪਨੀ ਕਿੰਨਾ ਕੁ ਕੰਮ ਕਰਦੀ ਆ ਜਾਂ ਉਹਦੇ ਤੇ ਕੰਮ ਕਰਦੀ ਆ, ਟਾਈਮ ਕਿੰਨਾ ਕੁ ਲੈਂਦੀ ਆ ਉਹਦੇ ਲਈ। ਉੱਦਾਂ ਦਾ ਟਰੈਕਟਰ ਤਿਆਰ ਆ, ਕੋਈ ਮੰਨ ਕੇ ਚੱਲੋ ਆਹ ਲਾ ਦਿਓ ਇਹ ਤੇ ਲੈਗ ਗਾਰਡ ਜਾਂ ਉਹਦੇ ਥੱਲੇ ਜਿਹੜਾ ਪਲੇਟਫਾਰਮ ਆ ਉਹ ਇੰਪਰੂਵ ਕਰੋ ਜਾਂ ਸਟੀਅਰਿੰਗ ਨੂੰ ਇੰਪਰੂਵ ਕਰੋ, ਬਹੁਤ ਚੀਜ਼ਾਂ ਹੁੰਦੀਆਂ ਨੇ ਸੁਧਾਰ ਜਿਹੜੇ ਮੰਨ ਕੇ ਚੱਲੋ ਗਿਣਾਏ ਜਾਂਦੇ ਨੇ। ਉਹਦੇ ਤੇ ਹੁਣ ਕੰਮ ਕਰਨ ਨੂੰ ਕਿੰਨਾ ਕੁ ਕੰਪਨੀ ਟਾਈਮ ਲੈ ਲਵੇ, ਇਹਦੇ 'ਚ ਆਪਾਂ ਕੁਝ ਕਹਿ ਨਹੀਂ ਸਕਦੇ। ਉੱਦਾਂ ਤੁਹਾਨੂੰ ਇਹ ਵੀ ਪਤਾ ਵੀ ਮਾਰਚ 'ਚ ਸਵਰਾਜ ਟਰੈਕਟਰ ਛੱਡ ਦਿੰਦਾ ਹੁੰਦਾ ਹਮੇਸ਼ਾ ਹੀ। ਚਲੋ ਆਪਾਂ ਅਪ੍ਰੈਲ ਮੰਨ ਕੇ ਚੱਲ ਲੈਂਦੇ ਆ, ਚਲੋ ਆਉਣਾ ਤਾਂ ਚਾਹੀਦਾ ਅਪ੍ਰੈਲ 'ਚ, ਬਾਕੀ ਹੁਣ ਐ ਕੋਈ ਗਰੰਟੀ ਤਾਂ ਜ਼ਿੰਮੇਵਾਰੀ ਤਾਂ ਹੈ ਨਹੀਂ। ਨਹੀਂ ਇਹ ਸੀ ਬ੍ਰਦਰ ਪੰਜ ਟਰੈਕਟਰ, ਅੱਠ ਸੌ ਪਚਵੰਜਾ, ਸੱਤ ਸੌ ਚੁਤਾਲੀ ਦੋਨੇ ਸੀ ਆਰ ਡੀ I। ਤੀਜਾ ਕਿਹੜਾ ਸੀ ਜਿਹੜਾ ਵੱਡੀ ਪਾਵਰ ਵਾਲਾ, ਚੌਥਾ ਕਿਹੜਾ ਸੀ ਸੱਤ ਸੌ ਪੈਂਤੀ ਐਕਸ ਟੀ ਜਿਹੜਾ ਆਲ ਨਿਊ ਘੈਂਟ ਟਰੈਕਟਰ ਹੈ ਜੈਂਗੋ, ਤੇ ਸੱਤ ਸੌ ਬਿਆਲੀ। ਵੀਡੀਓ ਕਿੱਦਾਂ ਦੀ ਲੱਗੀ ਜਰੂਰ ਦੱਸ ਦਿਓ, ਤੇ ਜਿੰਨਾ ਚਿਰ ਜ਼ਿੰਦਗੀ ਆ ਸਾਹ ਨੇ ਮੈਂ ਐਫਰਟ ਕਰਦਾ ਰਹੂੰਗਾ, ਟਰਾਲੀਆਂ ਤੇ ਵੀ ਕਰੂੰ, ਟਰੈਕਟਰਾਂ ਤੇ ਵੀ ਕਰੂੰ, ਖੇਤੀ ਤੇ ਕਰੂੰ। ਦੁਨੀਆ ਬੋਲਦੇ ਹੀ ਹੁੰਦੇ ਆ ਲੋਕ, ਫਿਰ ਕੀ ਹੋਇਆ ਨਹੀਂ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।